ਇਹ ਗਵਰਨਮੈਂਟ ਜਦੋਂ ਵੀ ਆਈ ਹੈ ਨਾ, ਇਹ ਕਿਸਾਨਾਂ ਦੀ ਨਾ ਦੁਸ਼ਮਣ ਹੈ। ਇਮਰਾਨ ਖਾਨ ਦਾ ਦੌਰ ਰਿਹਾ ਚਾਰ ਸਾਲ, ਬਹੁਤ ਅਸੀਂ ਖੁਸ਼ਹਾਲ ਸਾਂ।
ਇੱਥੇ ਠੇਕਾ ਠੂਕਾ ਕੀ ਚੱਲਦਾ ਹੁੰਦਾ ਜੀ ਜ਼ਮੀਨ ਦਾ?
ਠੇਕਾ ਜੀ।
ਕਣਕ ਦਾ ਰੇਟ ਕੀ ਚੱਲਦਾ ਹੁੰਦਾ ਜੀ?
ਕਣਕ ਦਾ ਰੇਟ
ਜੀ ਤੁਹਾਡੇ ਸਰਕਾਰੀ ਮੰਡੀਆਂ ਨਹੀਂ ਹੈ, ਸਾਰਾ ਕੁਝ ਪ੍ਰਾਈਵੇਟ ਆ ਹਨਾ ਜੀ?
ਹਾਂਜੀ।
ਸਰਕਾਰੀ ਮੰਡੀ ਹੈ ਸੀ ਪਹਿਲੇ, ਹੁਣ ਖਤਮ
ਹੁਣ ਖਤਮ ਹੋ ਗਈ ਹੋਣੀ।
ਉਹਦਾ ਫਿਰ ਨੁਕਸਾਨ ਹੋਇਆ ਨਾ?
ਉਹਦਾ ਨੁਕਸਾਨ ਬਹੁਤ ਜ਼ਿਆਦਾ, ਕਿੱਥੇ ਚ
ਇਹ ਸਾਡੇ ਵਾਲਿਆਂ ਲਈ ਸਿੱਖਣ ਲਈ ਅ, ਅ, ਗੱਲ ਹੈਗੀ ਆ ਇਹ। ਹੁਣ ਕਈ ਕਹਿ ਦਿੰਦੇ ਆ ਕਿਸਾਨ ਧੱਕੇ ਨਾਲ ਧਰਨੇ ਤੇ ਬੈਠੇ ਆ, ਆਪਣਾ ਵੀ ਇਹੀ ਹਾਲ ਹੋਊਗਾ ਜੇ ਪ੍ਰਾਈਵੇਟ ਹੋ ਗਈਆਂ ਮੰਡੀਆਂ।
ਗੰਦਮ ਦਾ ਜੀ ਕੋਈ ਰੇਟ ਨਹੀਂ, ਕੋਈ ਮਾਂ ਪਿਓ ਨਹੀਂ ਜ਼ਿਮੀਂਦਾਰ ਦਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ। ਜਿਹੜਾ ਕੋਈ ਆੜ੍ਹਤੀ ਕੋਈ ਖੁਦਾ ਖੌਫੀ ਕਰਦਾ ਜ਼ਿਮੀਂਦਾਰ ਤੇ, ਉਹ ਕੋਈ ਪੰਜਾਹ ਰੁਪਏ ਵੱਧ ਲਾ ਲੈਂਦਾ, ਜਿਹੜਾ ਕੋਈ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਅੱਜ ਤੁਹਾਨੂੰ ਲਹਿੰਦੇ ਪੰਜਾਬ ਦੀ ਖੇਤੀ ਦੇ ਥੋੜੇ ਦਰਸ਼ਨ ਕਰਾ ਦਈਏ। ਤਰਬੂਜ ਲੱਗਿਆ ਹੋਇਆ। ਚਾਚਾ ਜੀ ਸਤਿ ਸ੍ਰੀ ਅਕਾਲ, ਸਲਾਮ ਜੀ।
ਹਾਂਜੀ, ਵਾਲੇਕੁਮ ਸਲਾਮ।
ਹੋਰ ਜੀ ਕੀ ਹਾਲ ਹੈ ਜੀ?
ਹਾਂਜੀ, ਠੀਕ ਠਾਕ, ਸ਼ੁਕਰ ਅਲਹਮਦੁਲਿੱਲਾਹ।
ਇਹ ਅ, ਕਿੰਨੀ ਦੇਰ ਦੀ ਫਸਲ ਹੋ ਗਈ ਜੀ ਇਹ? ਹੁਣ ਤਿਆਰ ਆ ਜੀ ਤੁਹਾਡੀ?
ਹਾਂਜੀ, ਕੋਈ ਅੱਠ ਕੁ ਦਿਨ ਲੱਗ ਜਾਂਦੇ ਤਿਆਰ ਹੁੰਦਿਆਂ।
ਅੱਛਾ ਜੀ, ਹਜੇ ਕੱਚਾ ਆ ਜੀ ਮਾਲ?
ਹਾਂਜੀ। ਹਾਂਜੀ, ਹਾਲੇ ਕੱਚਾ ਮਾਲ ਹੈ।
ਅ- ਅੱਜ ਕੀ ਕਰਨ ਲੱਗੇ ਹੋਏ ਆ ਜੀ? ਗਡਾਈ ਕਰ ਰਹੇ ਆ ਕਿ?
ਅੱਜ ਹਾਂਜੀ, ਜੇ ਵੱਲਾਂ ਵਿੱਚ ਵਿੱਚ ਮੈਂ ਜੇ ਵੱਲਾਂ ਨੇ ਤੇ ਬਾਹਰ ਕੱਢ ਰਹੇ ਹਾਂ ਜੀ।
ਹਾਂਜੀ, ਉੱਤੇ ਆ। ਅ, ਕੀ ਕਰ ਰਹੇ ਆ ਜੀ?
ਇਹ ਜੀ ਖੇਲ ਮੇ ਵੱਲਾਂ ਹਨ ਨਾ, ਤੇ ਇਹ ਬਾਹਰ ਨਿਕਾਲ ਪਾਣੀ ਲਗਾਉਣਾ।
ਹਾਂਜੀ ਹਾਂਜੀ, ਅੱਛਾ, ਖਾਲਾਂ ਚੋਂ ਬਾਹਰ ਕੱਢ।
ਹਾਂਜੀ
ਓਕੇ ਜੀ, ਓਕੇ।
ਹਾਂਜੀ।
ਤੇ ਹੁਣ ਇੱਥੇ ਇਸ ਟਾਈਮ ਰੇਟ ਰੂਟ ਕੀ ਚੱਲ ਰਿਹਾ ਜੀ ਇਹਦਾ?
ਰੇਟ ਜੀ ਇਸ ਟਾਈਮ ਜੇ ਹਜ਼ਾਰ, ਬਾਰਾਂ ਸੌ, ਗਿਆਰਾਂ ਸੌ ਮਣ ਦਾ।
ਮਣ ਦਾ?
ਹਾਂਜੀ ਹਾਂਜੀ
ਓਕੇ ਜੀ, ਮਣ ਦਾ ਹਜ਼ਾਰ ਬਾਰਾਂ ਸੌ।
ਹਾਂਜੀ ਹਾਂ।
ਤੇ ਇੱਥੇ ਠੇਕਾ ਠੂਕਾ ਕੀ ਚੱਲਦਾ ਹੁੰਦਾ ਜੀ ਜ਼ਮੀਨ ਦਾ?
ਠੇਕਾ ਜੀ ਇੱਕ ਲੱਖ ਚਾਲੀ ਹਜ਼ਾਰ, ਸੱਠ ਹਜ਼ਾਰ ਇੱਥੇ ਤੀਕਨ।
ਅੱਛਾ ਜੀ, ਇੱਕ ਲੱਖ ਚਾਲੀ ਸੱਠ ਹਜ਼ਾਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਅ, ਕਣਕ ਦਾ ਰੇਟ ਕੀ ਚੱਲਦਾ ਹੁੰਦਾ ਜੀ?
ਕਣਕ ਦਾ ਰੇਟ ਅੱਗੇ ਤੇ ਹਜੇ ਅਠਾਈ ਸੌ ਤੇ ਐਤਕੀ ਬਾਈ ਸੌ।
ਐਤਕੀ ਬਾਈ ਸੌ।
ਹਾਂਜੀ
ਤੇ ਇੱਥੇ ਵਾਲੇਕੁਮ ਅਸਲਾਮ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਤੇ ਇੱਥੇ ਉਹ ਤਾਂ ਨਹੀਂ ਹੈ ਜੀ ਤੁਹਾਡੇ ਸਰਕਾਰੀ ਮੰਡੀਆਂ ਨਹੀਂ ਹੈ, ਸਾਰਾ ਕੁਝ ਪ੍ਰਾਈਵੇਟ ਆ ਹਨਾ ਜੀ?
ਹਾਂਜੀ।
ਸਰਕਾਰੀ ਮੰਡੀ ਹੈ ਸੀ ਪਹਿਲੇ, ਹੁਣ ਖਤਮ ਕਰਤੀ ਪਿਛਲੇ ਸਾਲ।
ਹੁਣ ਖਤਮ ਹੋ ਗਈ ਹੋਣੀ।
ਉਹਦਾ ਫਿਰ ਨੁਕਸਾਨ ਹੋਇਆ ਨਾ?
ਉਹਦਾ ਨੁਕਸਾਨ ਬਹੁਤ ਜ਼ਿਆਦਾ, ਕਿੱਥੇ ਚ ਪੰਜ ਹਜ਼ਾਰ ਰੁਪਇਆ ਰੇਟ ਸੀ, ਪੈਂਤਾਲੀ ਛਿਆਲੀ ਸੌ, ਤੇ ਉਹ ਖਤਮ ਹੋਣ ਨਾਲ ਹੁਣ ਕੋਈ ਲੈਣ ਵਾਲਾ ਹੀ ਨਹੀਂ ਹੈ।
ਹਾਂਜੀ ਹਾਂਜੀ,
ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ।
ਵਾਹ ਜੀ ਵਾਹ।
ਹਾਂਜੀ।
ਇੱਕ ਮਿੰਟ ਦਿਓ ਜੀ। ਉਹ ਕ- ਉਹ ਕਦੋਂ ਖਤਮ ਕੀਤੀ?
ਕੋਈ ਨਹੀਂ
ਜਦੋਂ ਖਤਮ ਕੀਤੀ ਫਿਰ ਅ, ਅ, ਇੱਥੇ ਕਿਸਾਨਾਂ ਨੇ ਕੋਈ ਰੋਸ ਪ੍ਰਦਰਸ਼ਨ ਨਹੀਂ ਕੀਤਾ ਕੁਛ?
ਕੀਤਾ ਤੇ ਬਾਕੀ ਕੋਈ ਨਹੀਂ, ਉਹਦਾ ਕੋਈ ਰਿਜ਼ਲਟ ਨਹੀਂ ਆਇਆ।
ਕਿਹਦਾ ਜੀ?
ਆਪਣਾ ਜਿਹੜੇ ਧਰਨੇ ਧੁਰਨੇ ਦਿੱਤੇ ਨਾ ਕਿਸਾਨਾਂ ਨੇ,
ਅੱਛਾ।
ਇਹ ਕਹਿੰਦੇ ਸਰਕਾਰੀ ਮੰਡੀਆਂ ਤੋਂ ਪ੍ਰਾਈਵੇਟ ਕਰਤੀਆਂ।
ਉਹਦਾ
ਇਹ ਸਾਡੇ ਵਾਲਿਆਂ ਲਈ ਸਿੱਖਣ ਲਈ ਅ, ਅ, ਗੱਲ ਹੈਗੀ ਆ ਇਹ। ਹੁਣ ਕਈ ਕਹਿ ਦਿੰਦੇ ਆ ਕਿਸਾਨ ਧੱਕੇ ਨਾਲ ਧਰਨੇ ਤੇ ਬੈਠੇ ਆ, ਆਪਣਾ ਵੀ ਇਹੀ ਹਾਲ ਹੋਊਗਾ ਜੇ ਪ੍ਰਾਈਵੇਟ ਹੋ ਗਈਆਂ ਮੰਡੀਆਂ ਪੰਜਾਬ 'ਚ।
ਹਾਂਜੀ,
ਐਦਾਂ ਹੀ ਰੇਟ ਟੁੱਟਣੇ ਆ। ਫਿਰ ਪ੍ਰਾਈਵੇਟ ਬੰਦੇ ਨੇ ਆਪਣੀ ਮਰਜ਼ੀ ਨਾਲ ਖਰੀਦਣਾ, ਆਪਣੇ ਕੋਲ ਸਟੋਰ ਕਰਨ ਨੂੰ ਇੰਨਾ ਉਹ ਆਮ ਕਿਸਾਨ ਕੋਲ ਸਟੋਰ ਕਰਨ ਦਾ ਐਡਾ ਹੁੰਦਾ ਨਹੀਂ ਵੀ ਉਹ
ਹਾਂਜੀ, ਬਿਲਕੁਲ।
ਹੁੰਦਾ ਨਹੀਂ।
ਰੋਕ ਸਕੇ
ਹਾਂਜੀ
ਕਿਸਾਨਾਂ ਕਿਸਾਨਾਂ ਨੇ ਆੜ੍ਹਤੀਆਂ ਤੋਂ ਖਰਚੇ ਲਏ ਆ, ਖਾਦਾਂ, ਖੁਰਾਕਾਂ, ਪੈਸੇ।
ਆਪਣੀ ਫਸਲ, ਉਹਨੂੰ ਵੇਚਣੀ ਪੈਣੀ ਆ ਉਦੋਂ ਹੀ।
ਉਹ ਪਹਿਲੇ ਹੀ ਦਬਾਅ ਦੇਣ ਡਏ ਆ ਕਿ ਪੱਕੀ ਨਹੀਂ ਹਲੇ ਫਸਲ ਤੁਹਾਡੀ, ਲੈ ਕੇ ਨਹੀਂ ਕਿਉਂ ਕਿਉਂ ਨਹੀਂ ਆਈ, ਇਹ ਨਹੀਂ ਉਹ ਨਹੀਂ।
ਹਾਂ ਜੀ, ਹਾਂਜੀ ਹਾਂ।
ਫਿਰ ਉਹਨਾਂ ਆਪਣੀ ਮਰਜ਼ੀ ਦੇ ਨਾਲ ਨਾ ਰੇਟ ਲਾਣਾ।
ਨਹੀਂ, ਸਾਡੇ ਹਜੇ ਸਰਕਾਰੀ ਆ, ਸਾਡੇ ਸਰਕਾਰੀ ਤੈਅ ਮੁੱਲ ਆ, ਉਨੇ 'ਚ ਵਿਕਣੀ ਹੀ ਵਿਕਣੀ ਆ।
ਹਾਂਜੀ।
ਹਾਂਜੀ
ਸਾਡੇ ਹੁਣ ਪ੍ਰਾਈਵੇਟ ਕਰਨ ਨੂੰ
ਇਸ ਦਫਾ ਗੰਦਮ ਦਾ ਕੀ ਰੇਟ ਨਿਕਲਿਆ ਜੀ?
ਗੰਦਮ ਦਾ ਜੀ ਕੋਈ ਰੇਟ ਨਹੀਂ, ਕੋਈ ਮਾਂ ਪਿਓ ਨਹੀਂ ਜ਼ਿਮੀਂਦਾਰ ਦਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ। ਜਿਹੜਾ ਕੋਈ ਆੜ੍ਹਤੀ ਕੋਈ ਖੁਦਾ ਖੌਫੀ ਕਰਦਾ ਜ਼ਿਮੀਂਦਾਰ ਤੇ ਉਹ ਕੋਈ ਪੰਜਾਹ ਰੁਪਈਏ ਵੱਧ ਲਾ ਲੈਂਦਾ, ਜਿਹੜਾ ਕੋਈ ਨਹੀਂ ਕਰਦਾ, ਛੁਰੀ ਫੇਰਦਾ, ਉਹ ਸੌ ਘੱਟ ਲਾ ਲੈਂਦਾ।
ਫੇਰ।
ਪਿਛਲੀ ਵਾਰੀ ਗੰਦਮ ਕਿੰਨੇ ਦੀ ਵੇਚੀ ਸੀ?
ਪਿਛਲੀ ਦਫਾ ਜੀ ਗੰਦਮ ਦਾ ਰੇਟ ਸੀ, ਸਰਕਾਰੀ ਰੇਟ ਤੇ ਪਿਛਲੇ ਦਫਾ ਵੀ ਨਹੀਂ ਵਿਕੀ।
ਅੱਛਾ ਜੀ।
ਹਾਂਜੀ, ਪਿਛਲੀ ਦਫਾ ਵੀ ਆੜ੍ਹਤੀ ਲਈ ਤਿੰਨ ਹਜ਼ਾਰ ਤੋਂ, ਇਕੱਤੀ ਸੌ ਤੋਂ, ਬੱਤੀ ਸੌ ਤੋਂ, ਅਠਾਈ ਸੌ ਤੋਂ।
ਇਸ ਦਫਾ ਕੀ ਆਵਾਜ਼ ਹੈ?
ਇਸ ਦਫਾ ਤਾਂ ਜੀ ਸਟਾਰਟਿੰਗ ਸਤਾਰਾਂ ਅਠਾਰਾਂ ਸੌ ਸੀ ਤੇ ਹੁਣ ਗੰਦਮ ਖੁਸ਼ਕ ਹੈ, ਹੁਣ ਕੋਈ ਬਾਈ ਤੇਈ ਸੌ, ਚੌਵੀ ਸੌ ਤੱਕ ਲੈ ਰਹੇ ਨੇ ਜੀ ਮਣ ਦਾ,
ਅੱਛਾ, ਤੇ ਬਾਈ ਤੇਈ
ਅੱਛਾ, ਮਣ ਦਾ।
ਚਾਲੀ ਕਿਲੋ ਦਾ ਜੀ।
ਬਾਈ ਤੇਈ ਸੌ ਚ ਤੁਹਾਡਾ ਅ, ਖਰਚਾ ਪੂਰਾ ਹੁੰਦਾ ਜੀ?
ਨਹੀਂ ਜੀ, ਕੁਛ ਵੀ ਨਹੀਂ ਪੂਰਾ ਹੁੰਦਾ। ਇਹ
ਨੁਕਸਾਨ ਹੈ।
ਹਾਂਜੀ, ਨੁਕਸਾਨ ਹੀ ਹੁੰਦਾ ਹੈ।
ਤਿੰਨ ਹਜ਼ਾਰ ਤੋਂ ਉੱਤੇ ਜ਼ਿਮੀਂਦਾਰ ਨੂੰ ਘਾਟ ਪੈਂਦੀ ਹੈ।
ਤਿੰਨ ਹਜ਼ਾਰ ਕਰ ਇਹਦਾ ਮਤਲਬ ਤੁਸੀਂ ਹਜ਼ਾਰ ਬਾਰਾਂ ਸੌ ਨੁਕਸਾਨ ਕਰ ਰਹੇ ਹੋ।
ਹਾਂਜੀ, ਬਿਲਕੁਲ ਕਰ ਰਹੇ ਹਾਂ, ਕਿਉਂਕਿ ਠੇਕੇ ਇੱਕ ਲੱਖ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਤੋਂ ਠੇਕੇ ਤੇ ਲਈ ਆ ਉਹਨੇ।
ਇਸ ਤਰ੍ਹਾਂ ਦੇ ਜ਼ਿਮੀਂਦਾਰ ਤੇ ਫਿਰ ਇਸ ਤਰ੍ਹਾਂ ਬਹੁਤ ਨੁਕਸਾਨ ਕਰ ਕਰੇਗਾ।
ਵਾਹ ਜੀ।
ਤਰਬੂਜ਼ ਦੀ ਅਸੀਂ ਫਸਲ ਹੈ ਤੇ ਇਹ ਇੱਕ ਲੱਖ ਤੋਂ ਲਈਏ ਛੇ ਮਹੀਨਿਆਂ ਦੇ।
ਇੱਕ ਲੱਖ ਠੇਕਾ ਹੈਗਾ।
ਅੱਛਾ ਜੀ।
ਹਾਂਜੀ, ਛੇ ਮਹੀਨੇ ਦੇ ਇੱਕ ਲੱਖ ਰੁਪਇਆ ਦੇਣਾ ਹੈ।
ਉਹ ਫਿਰ ਯਾਰ ਇਹਦੇ ਚੋਂ ਕੱਢੂਗੇ ਕੀ?
ਬਸ ਹੁਣ ਅੱਲਾ ਹੀ ਸਪੁਰਦ ਲੈ ਲਈਏ।
ਹਾਂ ਹਾਂ
ਐਸੀ ਨਾ ਗੰਦਮ ਦਾ ਜਿਹੜੇ ਵਜ਼ੀਰੇ ਆਲਾ ਪੰਜਾਬ ਸੀ ਨਾ, ਉਹਨੇ ਆਵਾਮ ਨੂੰ ਕੋਈ ਹੌਸਲਾ ਦਿੱਤਾ ਸੀ ਕਿ ਗੰਦਮ ਬੀਜੋ ਤੇ ਮੈਂ ਤੁਹਾਡੇ ਨਾਲ ਜ਼ਿਆਦਤੀ ਨਹੀਂ ਹੋਣ ਦਿਆਂਗੀ।
ਹਾਂਜੀ
ਤੇ ਉਹ ਜ਼ਿਆਦਾਤਰ ਨਾ ਜ਼ਿਮੀਂਦਾਰਾਂ ਦਾ ਧਿਆਨ ਗੰਦਮ ਵਾਲੀ ਸੀ ਤੇ ਤਰਬੂਜ਼ ਤੇ ਫਿਰ ਪੈਲੀਆਂ ਜਿਹੜੀਆਂ ਬੜੀਆਂ ਔਖੀਆਂ ਲੱਭੀਆਂ ਹਨ।
ਹਾਂਜੀ।
ਤੇ ਅੱਗੋਂ ਵੇਖੋ ਹੁਣ ਅੱਲਾ ਬਿਹਤਰ ਕਰੇ।
ਅੱਛਾ। ਨਹੀਂ ਕਰੂ ਜੀ, ਰੱਬ ਕਰੂ ਕਿਰਪਾ,
ਹਾਂਜੀ,
ਚਲੋ ਜੀ, ਰੱਬ ਬਿਹਤਰ ਕਰੇਗਾ, ਤੁਹਾਡੇ ਰੋਜ਼ੀ 'ਚ ਬਰਕਤ ਆਏਗੀ।
ਵਧੀਆ ਹੋਵੇ ਫਸਲ।
ਤੇ
ਹਾਂ ਜੀ। ਪਰ
ਬਾਕੀ ਇਹ ਹੈ ਕਿ ਕਿਸਾਨ ਪਰੇਸ਼ਾਨ ਹੈ ਪਾਕਿਸਤਾਨ ਦਾ।
ਬਹੁਤ ਪਰੇਸ਼ਾਨ ਨੇ ਜੀ।
ਇਸ ਦਫਾ ਸੁਣਿਆ ਕਿ ਕਈਆਂ ਵੀਡੀਓ ਚੱਲਦੀਆਂ ਰਹੀਆਂ ਜੀ, ਕਈਆਂ ਬੰਦਿਆਂ ਨੇ ਆਪਣੀ ਜਿਹੜੀ ਗੰਦਮ ਆ ਉਹਦੇ ਹਲ ਚਲਾ ਦਿੱਤਾ
ਦੇਖੋ ਜੀ।
ਹਾਲ ਚਲਾ ਤੇ ਹੁਣ ਵੇਖੋ ਨਾ ਤੁਸੀਂ, ਆ ਸਾਡਾ ਇਲਾਕਾ ਸਾਰਾ ਗੰਦਮ ਦਾ ਜਿਹੜਾ
ਉਹ ਸਾਡੇ ਦਵਾਈਆਂ ਵਾਲੇ ਨੇ, ਉਹਨਾਂ
ਜੀ।
ਨਾ,
ਮੈਂ ਉਹ ਸਾਡੇ ਦਵਾਈਆਂ ਵਾਲੇ ਨੇ, ਉਹਨਾਂ ਦਾ ਵੀ ਇੰਟਰਵਿਊ ਦੇ
ਇਹ ਨਾ ਤਕਰੀਬਨ ਅੱਠ ਦਸ ਦਿਨ ਤੋਂ ਗੰਦਮ ਤਿਆਰ ਏ ਤੇ
ਅੱਛਾ।
ਅੱਛਾ
ਕੋਈ ਕਿਸਾਨ ਵੱਢਣ ਵਾਸਤੇ ਤਿਆਰ ਨਹੀਂ ਹੈ, ਕੋਈ ਦਿਲ ਹੀ ਨਹੀਂ ਹੈ ਕਿਸਾਨਾਂ ਦਾ ਗੰਦਮ ਵੱਢਣ ਦਾ।
ਨਹੀਂ, ਉਹਨਾਂ ਨੂੰ ਦੇਖ ਕੇ ਚੁੱਪ ਤਾਂ ਨਹੀਂ ਕਰ ਗਏ? ਨਹੀਂ, ਦਵਾਈਆਂ ਦਾ ਵੀ ਦੱਸਣਾ ਹੋਵੇ ਵੀ ਦਵਾਈਆਂ ਬੜੀ ਮਹਿੰਗੀਆਂ ਲਾਉਂਦੇ ਆ।
ਚਾਚਾ ਜੀ, ਵਿੱਚ ਹੀ ਆਓ। ਅੱਛਾ।
ਨਹੀਂ ਨਹੀਂ, ਦਵਾਈਆਂ ਤੇ ਚਲੋ ਉਹਦੇ ਹਿਸਾਬ ਨਾਲ ਹੀ, ਜਿਵੇਂ ਫਸਲ ਅਪ ਹੋਈ ਨਾ ਤਿੰਨ ਚਾਰ ਸਾਲ ਤੋਂ, ਠੇਕੇ ਹਰ ਚੀਜ਼ ਹੀ ਅਪ ਹੋ ਗਈ। ਹੁਣ ਫਸਲ ਡਾਊਨ ਹੋ ਗਈ ਤੇ ਖਾਦਾਂ ਤੇ ਦਵਾਈਆਂ ਉਹ ਆਪਣਾ ਉਸੇ ਲੈਵਲ ਤੇ ਨੇ।
ਹਾਂਜੀ। ਦੇਖੋ ਜੀ, ਜਿਹੜੀ ਕੰਟਰੀ ਦਾ ਨਾ ਕਿਸਾਨ ਖੁਸ਼ਹਾਲ ਆ, ਉਹੀ ਕੰਟਰੀ ਕਾਮਯਾਬ ਹੋ ਸਕਦੀ ਆ।
ਹਾਂਜੀ
ਜਿੱਥੇ ਕਿਸਾਨੀ ਨੂੰ ਮਾਰ ਪਾਉਣ ਲੱਗ ਗਏ ਨਾ ਇਹ ਹੁਣ।
ਹਾਂਜੀ, ਬਿਲਕੁਲ। ਹਾਂਜੀ,
ਗੌਰਮੈਂਟ ਵੀ ਸਪੋਰਟ ਕੀਤੀ ਹੈ ਕਿ ਨਹੀਂ ਤੁਹਾਡੀ ਜੀ ਜਿਹੜੀ?
ਗੌਰਮਿੰਟ ਨੇ ਨਹੀਂ ਜੀ, ਗੌਰਮਿੰਟ ਤੇ ਜਿਹੜੀ ਨਾ ਕਿਸਾਨਾਂ ਦੇ ਸਮਝ ਲਓ ਕਿ ਜਿਹੜੇ ਅੱਜ ਤੋਂ ਦਸਾਂ ਸਾਲਾਂ ਦੀ ਪਿੱਛੇ ਦੀ ਕੋਈ ਜਮ੍ਹਾਂ ਪੂੰਜੀ ਹੈ ਸੀ ਨਾ, ਉਹ ਵੀ ਆ ਦੋ ਸਾਲਾਂ ਦੇ ਵਿੱਚ ਲੈ ਗਈ।
ਅੱਛਾ।
ਇਹ ਗੌਰਮਿੰਟ ਜਦੋਂ ਵੀ ਆਈ ਹੈ ਨਾ, ਕਿਸਾਨਾਂ ਦੀ ਨਾ ਦੁਸ਼ਮਣ ਹੈ।
ਹੂੰ
ਇਮਰਾਨ ਖਾਨ ਦਾ ਦੌਰ ਰਿਹਾ ਚਾਰ ਸਾਲ, ਬਹੁਤ ਅਸੀਂ ਖੁਸ਼ਹਾਲ ਸਾਂ।
ਹੂੰ
ਤੇ ਅਸੀਂ ਆ ਦੋ ਬੰਦੇ ਇੱਥੇ ਤੇ ਸਾਡੇ ਕੋਲ ਤੇ ਦੂਜਾ ਆਪਣਾ ਵੇਖ ਲਓ, ਅੱਠ ਸੌ ਚਾਰ ਦੇ ਟੋਪੀਆਂ ਵੀ ਪਾਈਆਂ ਨੇ।
ਮੰਨ ਕੇ ਤੇ ਸਗੋਂ ਇਹ ਅੱਠ ਸੌ ਚਾਰ ਦੇ ਕੈਦੀ ਬੰਦੇ ਨੇ, ਹਾਲੇ ਇੱਕ ਹੋਰ ਏ, ਉਹਨੇ ਹਾਲੇ ਆਉਣਾ।
ਹਾਂਜੀ, ਤੇ ਤੇ ਅਸੀਂ ਤੇ ਜੀ ਬਹੁਤ ਜਿਹੜਾ ਨਾ ਪਰੇਸ਼ਾਨ ਹਾਲ ਆ।
ਹਾਂ।
ਨਹੀਂ, ਉੱਧਰ ਵੀ ਕਈ ਚੀਜ਼ਾਂ 'ਚ ਕਮੀ ਆ, ਪਰ ਇਹ ਸਰਕਾਰੀ ਮੁੱਲ ਸਾਨੂੰ ਮਿਲ ਜਾਂਦੇ ਆ, ਸਰਕਾਰੀ ਤੈਅ ਮੁੱਲ ਆ।
ਇੱਥੇ ਵੀ ਭਾਜੀ ਬੜਾ ਸੋਹਣਾ ਨਿਜ਼ਾਮ ਸੀ ਕਿ ਸਰਕਾਰੀ ਮੁੱਲ ਜਿਹੜਾ ਤਕਰੀਬਨ ਨਵੰਬਰ ਦਸੰਬਰ ਹੀ ਰੇਟ ਨਿਕਲ ਜਾਂਦਾ ਸੀ ਗੰਦਮ ਦਾ।
ਹਾਂਜੀ ਹਾਂਜੀ
ਦਸੰਬਰ ਵਿੱਚ, ਤੇ ਉਹ ਫਿਰ ਪਤਾ ਹੁੰਦਾ ਸੀ ਇਹ ਰੇਟ ਏ।
ਹਾਂਜੀ।
ਤੇ ਆਮ ਜਿਹੜੇ ਇਹ ਆੜ੍ਹਤੀ ਦਸ ਵੀਹ ਪੰਜਾਹ ਰੁਪਏ ਘੱਟ ਲੈ ਲੈਂਦੇ ਸੀ ਸਰਕਾਰੀ ਰੇਟ ਨਾਲੋਂ, ਤੇ ਤਸੱਲੀ ਨਾਲ ਫਸਲ ਵਿਕ ਜਾਂਦੀ ਸੀ ਜ਼ਿਮੀਂਦਾਰ ਦੀ।
ਹੂੰ
ਤੇ ਹੁਣ ਜ਼ਿਮੀਂਦਾਰ ਦਾ ਕੋਈ ਹਿਸਾਬ ਨਹੀਂ, ਜਿਹਦੇ ਥੱਲੇ ਵੇ ਜ਼ਿਮੀਂਦਾਰ ਉਹ ਆਪਣੀ ਮਰਜ਼ੀ ਕਰ ਰਿਹਾ, ਕਿਸੇ ਨੂੰ ਕੁਛ ਬਚੇ ਜਾਂ ਨਾ ਬਚੇ।
ਹੂੰ।
ਚਲੋ ਜੀ, ਅੱਲਾ ਬਿਹਤਰ ਕਰੇ, ਤੁਹਾਡੇ ਰਿਜ਼ਕ ਬਰਕਤ ਆਏ
ਹਾਂਜੀ।
ਬਿਲਕੁਲ ਜੀ ਬਿਲਕੁਲ।
ਜੀ।
ਇਹਨੂੰ ਇਹਨੂੰ ਕਿੱਦਾਂ ਫਿਰ ਮੰਡੀਆਂ 'ਚ ਲਿਜਾਂਦੇ ਹੁੰਦੇ ਆ ਜੀ ਕੱਟ ਕੇ ਆਮ?
ਨਹੀਂ ਜੀ, ਇਹ ਜਿਵੇਂ ਇਹ ਇੱਥੇ ਹੀ ਵਪਾਰੀ ਨਾ ਰੇਟ ਹੋਵੇ ਨਾ,
ਸਾਰੇ ਵਿਖਾ ਸਾਈਡ
ਹਾਂਜੀ।
ਰੇਟ ਬਿਹਤਰ ਹੋਵੇ ਤੇ ਇੱਥੇ ਵਪਾਰੀ ਪੈਲੀਆਂ ਦੇ ਵਿੱਚ ਹੀ ਆਪਣਾ ਆ ਜਾਂਦੇ ਖੇਤਾਂ 'ਚ ਹੀ, ਤੇ ਇੱਥੋਂ ਹੀ ਆਪਣਾ ਲੈ ਜਾਂਦੇ ਆ ਰੇਟ ਕਰਕੇ ਫਿਕਸ।
ਅੱਛਾ ਜੀ। ਹਾਂਜੀ।
ਗੱਡੀ ਲੈ ਆਉਂਦੇ ਆ, ਨਾਲ ਨਾਲ ਕੰਡੇ ਨੇ, ਕੰਡੇ ਤੇ ਤੋਲ ਕੇ ਤੇ ਮਨਾ
ਬਸ ਇਕੱਠਾ ਹੀ ਲੈ ਜਾਣਾ ਉਹਨਾਂ।
ਇਕੱਠੇ ਹੀ, ਹਾਂਜੀ, ਇਕੱਠੇ ਹੀ
ਇਕੱਠਾਂ ਤੇ। ਹਾਂਜੀ।
ਅੱਛਾ ਜੀ।
ਟਰੱਕ ਲੋਡ ਵੱਡਾ ਹੋ ਗਿਆ।
ਓਕੇ ਜੀ ਓਕੇ। ਮਤਲਬ ਇੱਥੋਂ ਹੀ ਤੁਹਾਡੇ ਨਾਲ ਡੀਲ ਬਣਾ ਲੈਣੀ ਉਹਨੇ ਵੀ ਕਿੰਨੇ ਕੁ ਚਾ।
ਹਾਂਜੀ, ਡੀਲ ਹੈ। ਹਾਂਜੀ, ਉਹ ਅਸੀਂ ਆਪਣੀ ਮਰਜ਼ੀ ਨਾਲ ਉਹਨੂੰ ਦੇਣਾ, ਜਿਵੇਂ ਸਾਡਾ ਰੇਟ ਤੈਅ ਹੋ ਗਿਆ, ਉਹਨੇ ਆਪਣਾ ਗੱਡੀ ਭੇਜ ਦੇਣੀ ਹੈ, ਅਸੀਂ ਤੜਾ ਕੇ ਗੱਡੀ ਦੇ ਵਿੱਚ ਲੋਡ ਕਰ ਦੇਣਾ, ਕੰਡੇ ਤੇ ਉਹਨੇ ਸਾਨੂੰ ਪੇਮੈਂਟ ਦੇ ਦੇਣੀ।
ਹਾਂ ਜੀ। ਅੱਛ ਹਾਂਜੀ। ਹੁਣ ਹੁਣ ਇਸ ਟਾਈਮ ਤੁਹਾਡੇ ਹਿਸਾਬ ਨਾਲ ਇਹ ਠੀਕ ਰੇਟ ਚੱਲ ਰਿਹਾ ਇਹਦਾ?
ਫਿਲਹਾਲ ਬਿਹਤਰ ਰੇਟ ਇਹਦਾ।
ਕਿੰਨਾ ਰੇਟ ਦੱਸਿਆ ਸੀ ਤੁਸੀਂ?
ਇਹਦਾ ਜੀ ਹਜ਼ਾਰ ਤੋਂ ਲੈ ਕੇ ਨਾ ਤੇਰਾਂ ਸੌ ਰੁਪਏ ਤੱਕ ਹੈ ਰੇਟ।
ਮਣ ਦਾ ਹਜ਼ਾਰ ਤੋਂ ਲੈ ਕੇ ਤੇਰਾਂ ਸੌ ਤੱਕ।
ਹਾਂਜੀ। ਹਾਂਜੀ।
ਓਕੇ ਜੀ ਓਕੇ, ਬਸ ਠੀਕ ਆ ਜੀ। ਚਲੋ ਜੀ, ਧੰਨਵਾਦ, ਵਧੀਆ ਲੱਗਿਆ ਮਿਲ ਕੇ। ਰਿਵਿਊ ਲੈਣਾ ਸੀ ਵੀ ਪਾਕਿਸਤਾਨ ਦੀ ਖੇਤੀ ਦਾ ਕੀ ਉਹ ਆ ਹੁਣ।
ਬਹੁਤ ਬੁਰਾ ਹਾਲ ਹੈ ਜੀ, ਅੱਜ ਦੋ ਸਾਲ ਹੋ ਗਏ ਨੇ।
ਆ ਮੇਰੀ ਇੱਕ ਵੀਡੀਓ ਬਣਾ। ਹਾਂ।
ਹਾਂਜੀ ਹਾਂਜੀ ਹਾਂਜੀ।
ਚਲੋ।
ਚਲੋ ਜੀ, ਧੰਨਵਾਦ। ਹੋ ਬਾਅਦ।